faridkot ਦੇ ਕਤਵਾਲੀ ਚੌਂਕ ਕੋਲ ਲਗਾਤਾਰ ਚਾਰ ਦੁਕਾਨਾਂ ਵਿੱਚ ਹੈ ਜਿਹੜੀ ਦੇਰ ਰਾਤ ਚੋਰੀ ਹੋ ਜਾਂਦੀ ਹੈ। ਤਾਂ ਉੱਥੇ ਇੱਕ ਗਾਣਾ ਢੁਕਦਾ ਕਿ ਇੱਕ ਦੇ ਘਰੇ ਮੇਲ ਨਾਨਕਾ, ਇੱਕ ਦੇ ਘਰੇ ਮਕਾਨ। ਤਾਂ ਜਿੱਥੇ ਕਿ ਪੁਲਿਸ ਪਾਰਟੀ ਜਿਹੜੀ ਕੀ ਹੈ, ਪੁਲਿਸ ਦੇ ਅਧਿਕਾਰੀ ਹੈ ਜਿਹੜੇ ਪਾਰਟੀ ਕਰ ਰਹੇ ਸੀ, ਤਮਾਮ ਅਧਿਕਾਰੀ ਹੈ ਜਿਹੜੇ ਇੱਥੇ ਪੁਲਿਸ ਦੇ ਲੱਗੇ ਹੋਏ ਸੀ ਸੇਵਾ ਵਿੱਚ, ਤਾਂ ਦੂਸਰੇ ਪਾਸੇ ਚੋਰ ਹੈ ਬੇਖੌਫ ਹੈ ਜਿਹੜੀ ਉਹ ਚੋਰੀ ਕਰ ਰਹੇ ਸੀ। ਤਾਂ ਇਹ ਇਹ ਕਾਨੂੰਨ ਵਿਵਸਥਾ ਦੇ ਸਵਾਲ ਖੜੇ ਹੁੰਦੇ ਨੇ। ਤਾਂ ਆਖਰਕਾਰ ਕਿੱਥੇ ਕਾਨੂੰਨ ਵਿਵਸਥਾ, ਜਿੱਥੇ ਅਸੀਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਕਿ ਆਖਰਕਾਰ ਪੁਲਿਸ ਸੁਰੱਖਿਅਤ ਆ, ਨਾਕਾਬੰਦੀਆਂ ਦੀਆਂ ਫੋਟੋਆਂ ਲਗਾਤਾਰ ਫੇਸਬੁੱਕ ਤੇ ਪਾਈਆਂ ਜਾਂਦੀਆਂ ਨੇ, ਦੇਰ ਰਾਤ ਤੱਕ ਪੁਲਿਸ ਚੈਕਿੰਗ ਦੀਆਂ ਫੋਟੋਆਂ ਪਾਉਂਦੀ ਹੈ ਕਿ ਅਸੀਂ ਦੇਰ ਰਾਤ ਤੱਕ ਚੈਕਿੰਗ ਕਰਦੇ ਹਾਂ, ਤਾਂ ਆਲ ਜੀਓ ਦੀ, ਆਲ ਐਸਐਚਓ ਦੀ ਜਿਹੜੀ ਨਾਈਟ ਡਿਊਟੀ ਲਈ ਜਾਂਦੀ ਹੈ। ਲੇਕਿਨ ਉਹ ਸਵਾਲ ਖੜੇ ਹੁੰਦੇ ਨੇ ਕਿ ਆਖਰਕਾਰ ਕਤਵਾਲੀ ਤੋਂ ਸੌ ਗਜ਼ ਦੂਰੀ ਤੇ ਵੀ ਨਹੀਂ, ਨਜ਼ਦੀਕ ਹੀ ਜਿਹੜੀ ਲਗਾਤਾਰ ਚਾਰ ਦੁਕਾਨਾਂ ਦੀ ਜਿਹੜੀ ਚੋਰੀ ਕਰ ਲਈ ਜਾਂਦੀ ਹੈ। ਤਾਂ ਇਹ ਕੰਮ ਨਸ਼ੇ ਦੀ ਗੱਲ ਕਰੀਏ ਤਾਂ ਨਸ਼ੇ ਦੀ ਪੂਰਤੀ ਕਰਕੇ ਹੀ ਜਿਹੜੇ ਚੋਰ ਕਰਦੇ ਨੇ। ਆਖਰਕਾਰ ਇਹ ਨਸ਼ੇੜੀਆਂ ਨੇ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਤਾਂ ਪੁਲਿਸ ਇਸ ਗੱਲ ਤੇ ਖੜੀ ਹੈ ਕਿ ਅਸੀਂ ਸੀਸੀਟੀਵੀ ਖੰਗਾਲ ਰਹੇ ਹਾਂ, ਲੇਕਿਨ ਸੀਸੀਟੀਵੀ ਖੰਗਾਲ ਕੇ ਆਖਰਕਾਰ ਚੋਰਾਂ ਨੂੰ ਕਦੋਂ ਫੜੇਗੀ? ਤਾਂ ਲੋਕ ਆ ਜਿਹੜੇ ਇਸ ਗੱਲ ਤੋਂ ਬੜੇ ਪਰੇਸ਼ਾਨ ਨੇ ਕਿ ਅਧਿਕਾਰੀ ਕੇਵਲ ਆਪਣਾ ਕੰਮ ਅ, ਜਿਹੜਾ ਕਿ ਪਾਰਟੀਆਂ ਦਾ ਰੱਖਦੇ ਨੇ ਤਾਂ ਜਾਂ ਚੈਕਿੰਗ ਦਾ ਕਰਦੇ ਨੇ, ਲੇਕਿਨ ਚੋਰੀ ਆ ਹਜੇ ਤੱਕ ਕੁਝ ਪਤਾ ਨਹੀਂ ਲੱਗਿਆ। ਤਾਂ ਐਡੀ ਵੱਡੀ ਵਾਰਦਾਤ ਹੋ ਜਾਣੀ, ਉਹ ਵੀ ਉੱਥੇ ਇਸ ਏਰੀਏ 'ਚ ਜਿੱਥੇ ਕਿ ਪੁਲਿਸ ਦੇ ਆਲਾ ਅਧਿਕਾਰੀ ਹੋਣ, ਜਿੱਥੇ ਕਿ ਦੇਰ ਰਾਤ ਬਾਰਾਂ ਇੱਕ ਵਜੇ ਤੱਕ ਜਿਹੜੀਆਂ ਪਾਰਟੀਆਂ ਚੱਲਦੀਆਂ ਹੋਣ, ਤਾਂ ਜਿੱਥੇ ਕਿ ਪੀਸੀਆਰ ਟੀਮਾਂ ਲਗਾਤਾਰ ਕੰਮ ਕਰ ਰਹੀਆਂ ਨੇ, ਤਾਂ ਨਾਕਾਬੰਦੀ ਜਿਹੜੀ ਹੈ ਹਾਈਵੇ ਤੇ ਸ਼ਹਿਰ 'ਚ ਕੀਤੀ ਜਾਂਦੀ ਹੈ, ਤੇ ਉੱਥੇ ਹੀ ਇਸ ਤਰ੍ਹਾਂ ਚੋਰੀ ਹੋਣਾ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਤੇ ਸਵਾਲ ਆ ਜਿਹੜੇ ਉਹ ਜ਼ਰੂਰ ਖੜੇ ਕਰਦੇ ਨੇ ਕਿ ਆਖਰਕਾਰ ਚੋਰੀ ਕਿਸ ਤਰ੍ਹਾਂ ਹੋਈ, ਤਾਂ ਕਿੱਥੇ ਪੁਲਿਸ ਅਧਿਕਾਰੀ ਸੀ, ਕਿੱਥੇ ਕਿਸ ਦੀ ਡਿਊਟੀ ਸੀ, ਇਹਦੇ ਬਾਰੇ ਵੀ ਜਵਾਬ ਹੈ ਜਿਹੜਾ ਅਧਿਕਾਰੀਆਂ ਨੂੰ ਦੇਣਾ ਪਵੇਗਾ ਕਿ ਆਖਰਕਾਰ ਚੋਰੀਆਂ ਹੁੰਦੀਆਂ ਨੇ, ਇਹਦਾ ਜ਼ਿੰਮੇਵਾਰ ਕੌਣ ਹੈ।
ਨਾਂ ਲੈ ਕੇ ਆਉਣਾ।
ਮੈਂ ਨਿਰਮਲ ਸਿੰਘ, ਨਿਰਮਲ ਮੈਡੀਕਲ ਸਟੋਰ।
ਇਹ ਕੀ ਘਟਨਾ ਸਰ ਹੋਈ?
ਜੀ।
ਕੀ ਘਟਨਾ ਹੋਈ ਹੈ ਚੋਰੀ ਦੀ?
ਆ ਘਟਨਾ ਹੋਈ ਆ, ਸਵੇਰੇ ਫੋਨ ਗਿਆ ਜੀ, ਫੋਨ ਜਾ ਕੇ ਆ ਕੇ ਵੇਖਿਆ ਵੀ ਤੁਹਾਡਾ ਸ਼ਟਰ ਟੁੱਟਿਆ, ਤੇ ਦੇਖਿਆ ਸ਼ਟਰ ਟੁੱਟਾ। ਉਸ ਤੋਂ ਬਾਅਦ ਕਤਵਾਲੀ ਚਲੇ ਗਏ ਆ। ਮੁਲਾਜ਼ਮ ਆਏ ਆ, ਹੁਣ ਅੰਦਰ ਵੜ ਕੇ ਵੇਖਿਆ ਤੇ ਉਹ ਆਪਣਾ ਗੱਲੇ ਦੇ ਵਿੱਚ ਜਿਹੜੇ ਖੁੱਲੇ ਆਪਣਾ ਪੈ- ਭਾਨ ਸੀ ਜਾਂ ਦਸਾਂ ਦਸਾਂ ਦੇ, ਵੀਹਾਂ ਵੀਹਾਂ ਦੇ, ਪੰਜਾਹਾਂ ਪੰਜਾਹਾਂ ਦੇ ਸੀਗੇ, ਉਹ ਲੈ ਗਏ ਆ। ਬਾਕੀ ਵੱਡਾ ਨੋਟ ਤਾਂ ਕੋਈ ਹੈ ਨਹੀਂ ਸੀ।
ਕੋਈ ਚੌਕੀਦਾਰ ਵਗੈਰਾ ਹੁੰਦਾ ਮਾਰਕੀਟ 'ਚ?
ਆ ਚੌਂਕੀਦਾਰਾਂ ਨਾਲ ਵਾਲਾ ਸੱਭਿਆ ਦਾ ਸ਼ੋਰੂਮ ਆ, ਇਹਦਾ ਚੌਂਕੀਦਾਰ ਹੈਗਾ ਜੀ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਜੀ ਦੁਕਾਨ ਦਾ?
ਦੁਕਾਨ ਦਾ ਸਾਨੂੰ ਸਵੇਰੇ ਸੱਤ ਕੁ ਵਜੇ ਹੋਣਗੇ ਉਸ ਟਾਈਮ, ਜਦੋਂ ਸਾਢੇ ਕੁ ਛੇ ਸੱਤ ਵਜੇ ਦਾ ਟਾਈਮ ਹੋਏਗਾ ਜਦੋਂ ਫੋਨ ਗਿਆ ਜੀ।
ਕੀ ਨਾਮ ਹੈ ਆਪਣਾ?
ਬਈ ਅਭੇ ਕੁਮਾਰ ਆ ਜੀ ਮੇਰਾ ਨਾਮ।
ਕਿਸ ਤਰ੍ਹਾਂ ਚੋਰੀ ਕਿਵੇਂ ਪਤਾ ਲੱਗਾ?
ਬਈ ਮੈਂ ਫਿਰੋਜ਼ਪੁਰ ਤੋਂ ਆਉਣਾ ਹੁੰਦਾ, ਮੈਂ ਬਈ ਸੁੱਤਾ ਪਿਆ, ਮੈਨੂੰ ਆਂਢ ਗੁਆਂਢ ਦਾ ਫੋਨ ਆਇਆ, ਸੈਰ ਕਰ ਰਹੇ ਸੀਗੇ ਤੇ ਬਈ ਮੇਰਾ ਸਾਰਾ ਸ਼ਟਰ ਪੱਟ ਕੇ ਮੋਹਰਾ ਕਰਕੇ ਲੈ ਗਏ। ਵਿੱਚੋਂ ਬਈ ਮੇਰੇ ਦਸ ਬਾਰਾਂ ਆਈਸੋਲੇਟ ਪ੍ਰੋਟੀਨ, ਚਾਲੀ ਪੰਜਾਹ ਹਜ਼ਾਰ ਦਾ ਮਾਲ ਲੈ ਗਏ, ਵਿੱਚ ਪੱਚੀ ਹਜ਼ਾਰ ਮੇਰਾ ਕੈਸ਼ ਸੀਗਾ, ਮੇਰੇ ਬਿੱਲ ਬੁੱਲ ਬਈ ਸਾਰਾ ਕੁਝ ਹੀ ਲੈ ਗਏ ਪਿੱਛੋਂ।
ਪੁਲਿਸ ਆ ਗਈ ਸੀ ਟਾਈਮ ਤੇ?
ਬਈ ਮੈਂ ਹੁਣੇ ਪਹੁੰਚਿਆ ਵਾਂ, ਜਸਟ ਆ ਕੇ ਮੈਂ ਦੇਖਿਆ ਹੁਣੇ ਮੁਲਾਜ਼ਮ ਸਾਹਿਬ ਖੜੇ ਹੋਏ ਨੇ।
ਕਿੰਨੇ ਦਾ ਨੁਕਸਾਨ ਲੱਗਦਾ ਹੋਊਗਾ?
ਬਈ ਮੇਰਾ ਲਾ ਲਓ ਦੋ ਤੋਂ ਢਾਈ ਲੱਖ ਦਾ ਨੁਕਸਾਨ ਹੋ ਗਿਆ, ਕੈਸ਼ ਸਮੇਤ ਮੇਰਾ ਸਾਰੇ ਆਈਸੋਲੇਟ ਵਗੈਰਾ ਪ੍ਰੋਟੀਨ ਲੈ ਗਏ ਜੀ ਇਹ।